ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਮਾਣ ਹੈ ਸਾਡੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ਹਿਨਸ਼ਾਹ ਪਿਤਾ, ਜਿਨ੍ਹਾਂ ਨੇ ਵਿਰਾਸਤ ਦੇ ਵਿੱਚ ਜਿਨ੍ਹਾਂ ਤੋਂ ਸਾਨੂੰ ਇਹ ਜਜ਼ਬਾ ਮਿਲਿਆ ਹੈ ਜੂਝਣ ਦਾ। ਤੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਵਾਰਸਾਂ ਨੇ, ਇਹ ਪੰਜਾਬ ਦੇ ਵਾਰਸਾਂ ਨੇ ਇੱਕ ਵਾਰ ਫੇਰ ਸਾਬਤ ਕਰ ਦਿੱਤਾ ਹੈ ਕਿ ਦਸ਼ਮੇਸ਼ ਪਿਤਾ ਦਾ ਇਹ ਸਾਜਿਆ ਹੋਇਆ ਖਾਲਸਾ, ਇਹ ਪੰਜਾਬ ਦੇਸ਼ ਸਭ ਤੋਂ ਨਿਆਰਾ ਹੈ। ਇਹ ਚੜ੍ਹਦੇ ਸੂਰਜ ਵਾਂਗ ਹੈ, ਜਿਵੇਂ ਚੜ੍ਹਦੇ ਸੂਰਜ ਨੂੰ ਕੋਈ ਚੜ੍ਹਨ ਤੋਂ ਰੋਕ ਨਹੀਂ ਸਕਦਾ, ਐਵੇਂ ਹੀ ਪੰਜਾਬ ਨੂੰ ਉਸ ਦੀ ਜਿਹੜੀ ਚੜ੍ਹਦੀ ਕਲਾ ਹੈ ਉਸ ਨੂੰ ਕੋਈ ਰੋਕ ਨਹੀਂ ਸਕਦਾ। ਪੰਜਾਬ ਚੜ੍ਹਦੀ ਕਲਾ ਦੇ ਵਿੱਚ ਸੀ, ਚੜ੍ਹਦੀ ਕਲਾ ਦੇ ਵਿੱਚ ਹੈ, ਚੜ੍ਹਦੀ ਕਲਾ ਦੇ ਵਿੱਚ ਹੀ ਰਹੇਗਾ। ਚਾਹੇ ਜ਼ਾਲਮ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਪਰ ਪੰਜਾਬ ਮੁਕਾਇਆਂ ਮੁੱਕ ਨਹੀਂ ਸਕਦਾ। ਇਹਨੂੰ ਜੇ ਕੋਈ ਮੁਕਾਉਣ ਦੀ ਕੋਸ਼ਿਸ਼ ਕਰੇਗਾ, ਉਹ ਇਸ ਨੂੰ ਮੁਕਾਉਂਦਿਆਂ ਮੁਕਾਉਂਦਿਆਂ ਆਪ ਮੁੱਕ ਜਾਵੇਗਾ, ਪਰ ਪੰਜਾਬ ਕਦੇ ਮੁੱਕਣ ਵਾਲਾ ਨਹੀਂ, ਕਦੇ ਖਤਮ ਹੋਣ ਵਾਲਾ ਨਹੀਂ। ਤੇ ਸਾਨੂੰ ਮਾਣ ਹੈ ਕਿ ਅਸੀਂ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵਾਰਸ ਹਾਂ। ਤੇ ਸਾਨੂੰ ਮਾਣ ਹੈ ਸਾਡੇ ਭਰਾਵਾਂ ਤੇ, ਜਿਨ੍ਹਾਂ ਨੇ ਦਰਿਆਵਾਂ ਨੂੰ ਬੰਨ ਲਾ ਦਿੱਤੇ, ਜਿਨ੍ਹਾਂ ਨੂੰ ਪ੍ਰਚਾਰਿਆ ਜਾ ਰਿਹਾ ਸੀ ਕਿ ਇਹ ਨਸ਼ੇੜੀ ਨੇ, ਇਹ ਖਤਮ ਹੋ ਚੁੱਕੇ ਨੇ, ਇਹ ਨਸ਼ਿਆਂ ਦੀ ਦਲਦਲ 'ਚ ਫਸ ਚੁੱਕੇ ਨੇ। ਹਾਲਾਂਕਿ ਇਹ ਵੀ ਜ਼ਾਲਮ ਦੀ ਇੱਕ ਸਾਜ਼ਿਸ਼ ਸੀ ਨਸ਼ਿਆਂ ਦੇ ਨਾਲ ਸਾਨੂੰ ਮਾਰਨਾ, ਪਰ ਜਿੰਨੀ ਦੇਰ ਸਾਡੀਆਂ ਰਗਾਂ ਦੇ ਵਿੱਚ ਸਾਡੇ ਪੁਰਖਿਆਂ ਦਾ ਖੂਨ ਵਹਿ ਰਿਹਾ ਹੈ, ਉਹਨੂੰ ਭਾਵੇਂ ਤੁਸੀਂ ਜਿੰਨਾ ਮਰਜ਼ੀ ਨਸ਼ਿਆਂ ਦੇ ਨਾਲ, ਹੋਰ ਬੁਰੀਆਂ ਆਦਤਾਂ ਦੇ ਨਾਲ ਭਰ ਦੇਵੋ, ਪਰ ਜਦੋਂ ਲੋੜ ਪਵੇਗੀ ਉਹ ਖੂਨ ਦਾ ਇੱਕ ਤੁਪਕਾ ਵੀ ਜੇ ਸਾਡੀਆਂ ਰਗਾਂ ਦੇ ਵਿੱਚ ਹੋਇਆ ਤੇ ਉਹ ਉਬਾਲਾ ਮਾਰੇਗਾ ਤੇ ਦੁਬਾਰਾ ਦਸ਼ਮੇਸ਼ ਪਿਤਾ ਦਾ ਸਾਜਿਆ ਖਾਲਸਾ ਫੇਰ ਸੁਰਜੀਤ ਹੋ ਜਾਵੇਗਾ। ਫਿਰ ਆਪਣੇ ਪੰਜਾਬ ਦੇ ਵਾਸਤੇ, ਉਸ ਦੇ ਹੱਕਾਂ ਦੇ ਵਾਸਤੇ ਲੜਨ ਲਈ ਡਟ ਜਾਵੇਗਾ। ਸਾਨੂੰ ਮਾਣ ਹੈ ਕਿ ਅਸੀਂ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵਾਰਸ ਹਾਂ ਤੇ ਪਾਤਸ਼ਾਹ ਇਦਾਂ ਹੀ ਸਾਡੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣ ਤੇ ਸਾਡੇ ਨੌਜਵਾਨਾਂ ਨੂੰ, ਸਾਡੇ ਸਾਰੇ ਭਰਾਵਾਂ ਨੂੰ, ਸਾਡੇ ਸਾਰੇ ਹੀ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਣ, ਜਿਵੇਂ ਕਿ ਮਹਾਰਾਜ ਬਖਸ਼ਿਸ਼ ਕਰਦੇ ਹਨ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਤਵ ਚਰਨਨ ਮਨ ਰਹੈ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵੋ, ਆਪ ਹਾਥ ਦੈ ਮੋਹਿ ਬਚਾਵੋ। ਸੁਖੀ ਬਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮਹਾਰਾਜ ਆਪ ਜੀ ਦਾ ਇਹ ਪਰਿਵਾਰ ਸਦਾ ਸੁਖੀ ਵਸੇ, ਚੜ੍ਹਦੀ ਕਲਾ ਵਿੱਚ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।